ਜਿੱਥੇ punjab university ਦੀ ਐਂਟਰੀ ਬੰਦ ਕੀਤੀ ਹੋਈ ਹੈ, ਤਾਂ ਉੱਥੇ ਅੱਜ ਨੌਜਵਾਨ ਜਿੱਥੇ ਪ੍ਰੋਟੈਸਟ ਕਰ ਰਹੇ ਨੇ, ਤਾਂ ਉੱਥੇ ਇੱਕ ਵੱਖਰੀ ਤਸਵੀਰ ਜ਼ਰੂਰ, ਨੌਜਵਾਨ ਵੱਲੋਂ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ punjab university ਦੇ ਬਾਹਰ ਬੈਠ ਕੇ।
ਗੇਟ ਦੇ ਅੱਗੇ ਬੈਠ ਕੇ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਹਾਲਾਂਕਿ ਗਿਣਤੀ ਬਹੁਤ ਘੱਟ ਹੈਗੀ, ਕਿਉਂਕਿ ਪੰਜਾਬ ਦੇ ਜਿਹੜੇ ਪ੍ਰੋਟੈਸਟ ਕਰਨ ਧਰਨਾ ਕਰ ਰਹੇ ਨੇ, ਪੰਜਾਬ 'ਚ ਹੀ ਰੋਕਿਆ ਗਿਆ, ਤਾਂ ਹੁਣ ਜਿਹੜੇ ਚੰਡੀਗੜ੍ਹ ਦੇ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਗੇਟ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤੇ ਜਿਹੜਾ ਪ੍ਰੋਟੈਸਟ ਹੈ ਇਹ ਹੁਣ ਗੇਟਾਂ ਦੇ ਮੂਹਰੇ ਹੀ ਇੱਕ ਵਾਹਿਗੁਰੂ ਜਾਪ ਦੇ ਰੂਪ ਦੇ ਵਿੱਚ ਕੀਤਾ ਜਾ ਰਿਹਾ ਤੇ ਵਾਹਿਗੁਰੂ ਜਾਪ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ, ਨੌਜਵਾਨ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰ ਰਹੇ, ਸਗੋਂ ਵਾਹਿਗੁਰੂ ਦਾ ਜਾਪ ਕਰ ਰਹੇ ਨੇ। ਬਹੁਤ ਸੋਹਣੀ ਤਸਵੀਰ ਹੈ punjab university ਦੀ।
ਸੋ ਦੇਖ ਸਕਦੇ ਹੋ
ਖੜੀ ਹੈ ਜੀ, ਅਸੀਂ ਹੁਣ ਗੇਟ ਦੇਖਣਾ ਵੀ ਗੁਨਾਹ ਦੱਸੋ?
ਇਹ ਕੋਈ ਟਰੀਟ ਕਰਨ ਦਾ ਤਰੀਕਾ ਥੋੜੀ ਹੈ।
ਗੇਟ ਕੋਲ ਖੜਨਾ ਵੀ ਗੁਨਾਹ?
ਬਜ਼ੁਰਗ, ਜੇ ਬਜ਼ੁਰਗ ਮਾਤਾ ਜੀ ਕੋਈ ਗਏ ਆ, ਉਹਨਾਂ ਨੂੰ ਇੱਥੋਂ ਦੂਰੋਂ ਖੜ ਕੇ ਦੇਖ ਲਿਆ, ਕਿੱਡੀ ਕੁ ਵੱਡੀ ਗੱਲ ਹੈ ਵੀ ਉਹ ਗਿਰ ਨਾ ਜਾਣ।
ਅਸੀਂ ਕਿਹੜਾ ਕੁਛ ਲੜ ਰਹੇ ਹਾਂ?
ਤੁਸੀਂ ਯੂਨੀਵਰਸਿਟੀ ਦਾ ਗੇਟ ਵੀ ਦੇਖੋ, ਨਹੀਂ ਦੇਖ ਸਕਦੇ।
ਤੁਸੀਂ ਤਾਂ ਐ ਭੱਜ ਕੇ ਆਏ ਹੋ ਜਿਵੇਂ ਡੰਗਰ ਆ ਅਸੀਂ।
ਇੱਕ ਯੂਨੀਵਰਸਿਟੀ ਦਾ ਗੇਟ ਦੇਖਣਾ ਦੇਖੋ ਹੋ ਗਿਆ।
ਬਿਲਕੁਲ ਬਿਲਕੁਲ, ਸਾਡੀ ਯੂਨੀਵਰਸਿਟੀ ਹੈ, ਅਸੀਂ ਬਚਾਉਣੀ ਹੈ, ਉਹਦੇ ਵਾਸਤੇ ਆਏ ਆ, ਪੀਸਫੁਲ ਆਏ ਆ। ਤੁਹਾਨੂੰ ਸਾਡੇ ਹੱਥਾਂ 'ਚ ਕੋਈ ਨਜ਼ਰ ਆ ਰਿਹਾ?
ਸਾਡੇ ਕੋਲ ਫੋਨ ਤੋਂ ਬੁਲਟ ਤੋਂ ਇਲਾਵਾ ਕੁਝ ਨਹੀਂ ਹੈਗਾ।
ਬਿਲਕੁਲ ਫ੍ਰੀ ਹੈਂਡ ਆਏ ਆ ਤੇ ਸਾਨੂੰ ਟੁੱਟ ਕੇ ਭੱਜ ਭੱਜ ਕੇ ਐ ਪੈਂਦੇ ਜਿਵੇਂ ਅਸੀਂ ਡੰਗਰ ਹੁੰਨੇ ਆ। ਅਸੀਂ ਖਾਲੀ ਹੱਥ ਖੜੇ, ਕਿਸੇ ਨੂੰ ਕੁਝ ਕਿਹਾ ਇਹਨਾਂ ਨੂੰ ਅਸੀਂ ਅੱਜ ਤੱਕ?
ਨਹੀਂ, ਮੇਰੀ ਗੱਲ ਸੁਣੋ, ਲਿਸਨ ਸਰ,
ਹੁਣ ਇਹ ਦੱਸ ਦੇਣ, ਜਦ ਦੇ ਨੌਜਵਾਨ ਆਏ ਆ ਸਵੇਰ ਦੇ, ਕਿਸੇ ਇੱਕ ਵੀ ਪੁਲਿਸ ਵਾਲੇ ਨੂੰ ਕੋਈ ਫਾਲਤੂ ਬੋਲਿਆ ਹੋਵੇ, ਕਿਸੇ ਨੂੰ ਕੁਝ ਕਿਹਾ ਹੋਵੇ?
ਛੋਟੇ ਬੱਚੇ ਹੈਗੇ ਨੇ ਤੇ ਅਸੀਂ ਬੱਚਿਆਂ ਵਰਗੇ ਦੇਖੋ, ਅਸੀਂ
ਖਾਲੀ ਹੱਥ ਖੜੇ ਆ, ਮਾੜਾ ਜਿਹਾ ਕੋਲ ਆਨੇ ਭੱਜੇ ਆਉਂਦੇ ਆ ਜਿਵੇਂ ਅਸੀਂ ਡੰਗਰ ਆ।
ਇੰਨਾ ਨਹੀਂ ਸਰ, ਦੇਖੋ, it's very wrong.
ਇਹ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰਨਾ ਚਾਹੁੰਦੇ
ਕੀ ਕਹਿ ਰਹੇ ਆਪਾਂ? ਦੇਖੋ ਜਿਹੜੀ
ਵੀ ਇੱਥੇ ਵੀ ਨਹੀਂ ਖੜਨਾ, ਉਹ ਪਰਲੇ ਪਾਸੇ ਜਾਓ, ਰੋਂਗ ਸਾਈਡ, ਇੱਥੇ ਖੜਨ ਵੀ ਨਹੀਂ ਦੇ ਰਹੇ, ਧੱਕੇ ਮਾਰ ਮਾਰ ਉੱਧਰ ਭਜਾਉਂਦੇ ਆ। ਇੱਕ ਬਜ਼ੁਰਗ ਮਾਤਾ ਜੀ ਆਏ ਸੀ, ਉਹਨਾਂ ਨੇ ਅੰਦਰ ਜਾਣਾ ਸੀ, ਬਹੁਤ ਇਮੋਸ਼ਨਲ ਹੋਏ ਹੋਏ ਸੀ।
ਪੜਨਗੇ, ਅਸੀਂ ਇੱਥੇ ਪੜ੍ਹਦੇ ਹਾਂ, ਇਹ ਸਾਡੀ ਯੂਨੀਵਰਸਿਟੀ ਹੈ, ਇਹ ਪੰਜਾਬ 'ਚ ਬਣੀ ਹੈ, 10 ਲੱਖ ਸ਼ਹੀਦਾਂ ਦਾ ਖੂਨ ਡੁੱਲਿਆ ਤਾਂ ਯੂਨੀਵਰਸਿਟੀਆਂ ਖੜੀਆਂ ਹੋਈਆਂ ਨੇ।
ਉਹ ਕਹਿੰਦੇ ਮੈਂ 1954 55 ਦੇ ਵਿੱਚ ਇੱਥੇ ਪੜ੍ਹੀ ਆ।
ਕੁਛ ਕਰਨਾ ਪੈ ਜੇ, ਸੜਕ ਤੇ ਬੈਠੇ ਆ ਅਸੀਂ, ਲੜਨਾ ਪੈ ਜੇ, ਸਾੜਨਾ ਪੈ ਜੇ, ਇੱਥੇ ਹੀ ਬੈਠਾਂਗੇ, ਕਿਤੇ ਨਹੀਂ ਜਾਵਾਂਗੇ।
86 ਸਾਲ ਦੀ ਉਹਨਾਂ ਦੀ ਉਮਰ ਹੈ, ਉਹਨਾਂ ਨੇ ਅੰਦਰ ਜਾਣਾ ਸੀ। ਉਹ ਵਿਚਾਰੇ ਇੱਥੋਂ ਮੱਥਾ ਟੱਪ ਕੇ, ਅਸੀਂ ਉਹਨਾਂ ਨੂੰ ਦੇਖਣ ਆਏ ਸੀ ਵੀ ਮਾਤਾ ਜੀ ਅੰਦਰ ਚਲੇ ਗਏ
ਦੇਖੋ, ਇਹ ਖੜੇ ਨੇ, ਇਹਦੀ ਡਿਊਟੀ ਹੈ, ਅਸੀਂ ਇਹ
ਉਹ ਰਹੇ ਮਾਤਾ ਸਾਹਮਣੇ।
ਜਾਂ ਇਹ ਉਹਨਾਂ ਨੂੰ ਅੰਦਰ ਜਾਣ ਦੇ ਰਹੇ ਕਿ ਨਹੀਂ।
ਸਾਡੀ ਡਿਊਟੀ ਹੈ, ਅਸੀਂ ਇਹਨੂੰ ਬਚਾਉਣਾ ਹੈ।
ਉਹ ਤਾਂ ਬਜ਼ੁਰਗ ਹੈ, ਉਹ ਤਾਂ ਨਹੀਂ ਕੋਈ ਨੁਕਸਾਨ ਕਰ ਸਕਦੇ।
ਕਵਰ ਕਰ ਰਹੇ ਹੋ, ਦੇਖੋ ਸਾਰੇ ਆਏ ਨੇ, ਕਾਲ ਦਿੱਤੀ ਗਈ ਅੱਜ ਦੀ।
ਦੇਖੋ, ਉਹਨਾਂ ਨੂੰ ਨਹੀਂ ਜਾਣ ਦਿੱਤਾ।
ਹਾਂ,
ਵਾਕਈ ਸਹੀ ਗੱਲ, ਉਹਨਾਂ ਨੂੰ ਨਹੀਂ ਜਾਣ ਦਿੱਤਾ, ਉਹ ਖੜੇ ਆ।
ਜੇ ਕੋਈ ਪੰਜਾਬ ਦੇ ਜਿਹੜੇ ਵੀ ਕੋਈ ਹੋਰ ਸੀਨੀਅਰ ਪੱਤਰਕਾਰ ਲੀਡਰ ਸਾਹਿਬ ਆਣਗੇ, ਸਭ ਇਹਨੂੰ ਬਚਾਣਗੇ।
ਜੇ ਉਹਨਾਂ ਨੂੰ ਦੇਖਣ ਵਾਸਤੇ ਅਸੀਂ ਅੱਗੇ ਆ ਗਏ, ਇਹ ਟੁੱਟ ਕੇ ਭੱਜ ਕੇ ਸਾਨੂੰ ਐ ਪਏ ਨੇ। ਇਹਨਾਂ ਦਾ ਕੀ ਮਤਲਬ ਐ ਇਦਾਂ ਪੈਣ ਦਾ ਸਾਨੂੰ?
ਇਹ ਗਲਤ ਗੱਲ ਹੈ। ਪਹਿਲਾਂ ਇੱਕ ਨੰਬਰ ਕੋਈ ਹਥਿਆਰ ਚੱਕਿਆ ਹੋਇਆ?
ਅਸੀਂ ਕੁਝ ਕਰਤਾ ਕਿਸੇ ਨੂੰ?
ਖਾਲੀ ਹੱਥ ਖੜੇ ਆ, ਨਾਲ ਗੱਲ ਕਰ ਰਹੇ ਆ।
ਅਸੀਂ ਯੂਨੀਵਰਸਿਟੀ ਸਟੂਡੈਂਟ ਆ ਭਾਜੀ, ਅਸੀਂ ਯੂਨੀਵਰਸਿਟੀ ਸਟੂਡੈਂਟ, ਅਸੀਂ ਪੜ੍ਹਦੇ ਆ ਇੱਥੇ।
ਚਾਹੋ ਤੁਮ ਤੇ ਪਾਓ, ਆਪ ਹਾਥ ਦੇ ਮੁਝੇ ਉਬਰੀਆ, ਮਰਨ ਕਾਲ ਕਾ ਤਰਾਸ ਨਿਵਰੀਐ।
ਰਾਖ ਲਿਓ ਮਨ ਰਾਖਨ ਹਾਰੇ, ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਭਵਤਰਾ, ਕਾਲ ਪਾਏ ਸ਼ਿਵ ਜੂ ਅਵਤਰਾ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ ਸ਼ਿਵ ਕੀਓ, ਵੇਦ ਰਾਜ ਬ੍ਰਹਮਾ ਜੋ ਥੀਓ।
ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਏ ਹਮਾਰਾ।
ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਣ ਉਪਜਾਇਓ।
ਆਦ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਸਿਵਕਨ ਕੋ ਸਿਵ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ।
ਕਟ ਕਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ।
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ, ਕਟ ਕਟ ਕੇ ਪਟ ਪਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂ, ਤੁਮੈ ਮਿਲਤ ਦੇਹ ਧਰ ਸਭੂ।
ਜੇਤੇ ਬਦਨ ਸਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ।
ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦ ਅਸੰਭ।
ਤਾਕਾ ਮੂੜ ਉਚਾਰਤ ਭੇਦਾ, ਜਾ ਕੋ ਭੇ।